ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਦੌਰੇ ਤੇ ਆਏ ਆਸਟ੍ਰੇਲੀਅਨ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਅਤੇ ਅਮਰੀਕੀ ਰਾਸ਼ਟਰਪਤੀ Donald Trump ਵਿਚਕਾਰ ਵ੍ਹਾਈਟ ਹਾਊਸ 'ਚ ਦੁਰਲੱਭ ਧਰਤੀ ਦੇ ਖਣਿਜਾਂ ਦੇ ਸਮਝੌਤੇ ਤੇ ਦਸਤਖਤ ਕਰਨ ਦੌਰਾਨ Trump ਨੇ ਜਨਤਕ ਤੌਰ ਤੇ ਆਸਟ੍ਰੇਲੀਅਨ ਰਾਜਦੂਤ ਅਤੇ ਸਾਬਕਾ ਪ੍ਰਧਾਨ ਮੰਤਰੀ ਕੇਵਿਨ ਰੱਡ ਦਾ ਅਪਮਾਨ ਕੀਤਾ। ਇੱਕ ਪੱਤਰਕਾਰ ਨੇ Trump ਨੂੰ ਪੁੱਛਿਆ ਕਿ ਉਹ ਕੇਵਿਨ ਰੱਡ ਦੀ ਪਿਛਲੀ ਆਲੋਚਨਾ ਬਾਰੇ ਕਿਵੇਂ ਮਹਿਸੂਸ ਕਰਦੇ ਨੇ। Trump ਨੇ ਜਵਾਬ ਦਿੱਤਾ, ਸ਼ਾਇਦ ਉਹ ਮੁਆਫੀ ਮੰਗਣਾ ਚਾਹੁਣਗੇ। ਫਿਰ ਉਹਨਾਂ ਨੇ ਅਲਬਾਨੀਜ਼ ਵੱਲ ਮੁੜ ਕੇ ਪੁੱਛਿਆ, ਉਹ ਕਿੱਥੇ ਹੈ? ਕੀ ਉਹ ਅਜੇ ਵੀ ਤੁਹਾਡੇ ਨਾਲ ਕੰਮ ਕਰ ਰਿਹਾ ਹੈ? ਅਲਬਾਨੀਜ਼ ਨੇ ਰੱਡ ਵੱਲ ਇਸ਼ਾਰਾ ਕੀਤਾ, ਜੋ ਕੈਬਨਿਟ ਟੇਬਲ ਤੇ Trump ਦੇ ਬਿਲਕੁਲ ਸਾਹਮਣੇ ਬੈਠਾ ਸੀ। ਰੱਡ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਸ਼੍ਰੀਮਾਨ ਰਾਸ਼ਟਰਪਤੀ, ਇਹ ਮੇਰੇ ਅਹੁਦਾ ਸੰਭਾਲਣ ਤੋਂ ਪਹਿਲਾਂ ਦੀ ਗੱਲ ਹੈ। Trump ਨੇ ਰੱਡ ਨੂੰ ਟੋਕਦੇ ਹੋਏ ਜਨਤਕ ਤੌਰ ਤੇ ਕਿਹਾ, ਮੈਨੂੰ ਵੀ ਤੁਸੀਂ ਪਸੰਦ ਨਹੀਂ, ਮੈਨੂੰ ਤੁਸੀਂ ਪਸੰਦ ਨਹੀਂ ਤੇ ਸ਼ਾਇਦ ਮੈਂ ਕਦੇ ਨਹੀਂ ਕਰਾਂਗਾ। ਇਹ ਅਜੀਬੋ-ਗਰੀਬ ਪਲ ਤੇ ਦੋਵੇਂ ਸਹਿਯੋਗੀ ਦੇਸ਼ਾਂ ਦੇ ਅਧਿਕਾਰੀ ਹੱਸ ਪਏ। ਕੇਵਿਨ ਰੱਡ, ਜੋ ਕਿ ਲੇਬਰ ਪਾਰਟੀ ਦੇ ਸਾਬਕਾ ਪ੍ਰਧਾਨ ਮੰਤਰੀ ਨੇ, ਨੇ ਦੋ ਹਜ਼ਾਰ ਵੀਹ ਦੀਆਂ ਚੋਣਾਂ 'ਚ Trump ਦੀ ਹਾਰ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਹਨਾਂ ਦੀ ਤਿੱਖੀ ਆਲੋਚਨਾ ਕੀਤੀ ਸੀ। ਰੱਡ ਨੇ Trump ਨੂੰ ਇਤਿਹਾਸ ਦਾ ਸਭ ਤੋਂ ਵਿਨਾਸ਼ਕਾਰੀ ਰਾਸ਼ਟਰਪਤੀ ਤੇ ਪੱਛਮ ਦਾ ਗੱਦਾਰ ਕਿਹਾ ਸੀ। ਹਾਲਾਂਕਿ ਜਦੋਂ Trump ਪਿਛਲੇ ਸਾਲ ਦੁਬਾਰਾ ਰਾਸ਼ਟਰਪਤੀ ਚੁਣੇ ਗਏ ਤਾਂ ਰੱਡ ਨੇ ਇਹ ਟਿੱਪਣੀਆਂ ਹਟਾ ਦਿੱਤੀਆਂ ਸਨ। ਰੱਡ ਨੂੰ ਜੋ ਬਾਈਡਨ ਦੇ ਰਾਸ਼ਟਰਪਤੀ ਕਾਰਜਕਾਲ ਦੌਰਾਨ ਅਮਰੀਕਾ 'ਚ ਆਸਟ੍ਰੇਲੀਆ ਦਾ ਰਾਜਦੂਤ ਨਿਯੁਕਤ ਕੀਤਾ ਗਿਆ ਸੀ। ਆਸਟ੍ਰੇਲੀਅਨ ਵਿਦੇਸ਼ ਮੰਤਰੀ ਪੈਨੀ ਵੋਂਗ ਨੇ ਬਾਅਦ 'ਚ Trump ਦੀਆਂ ਟਿੱਪਣੀਆਂ ਨੂੰ ਮਜ਼ਾਕ ਵਜੋਂ ਖਾਰਜ ਕਰਨ ਦੀ ਕੋਸ਼ਿਸ਼ ਕੀਤੀ। ਉਸ ਨੇ ਕਿਹਾ, ਅਸੀਂ ਉੱਥੇ ਹਾਸਾ ਸੁਣਿਆ। ਅਸੀਂ ਜਾਣਦੇ ਹਾਂ ਕਿ ਸਾਡੀ ਇੱਕ ਬਹੁਤ ਸਫਲ ਮੀਟਿੰਗ ਹੋਈ ਅਤੇ ਕੇਵਿਨ ਇਸ ਦਾ ਸਾਰਾ ਸਿਹਰਾ ਹੱਕਦਾਰ ਹੈ। ਪਿਛਲੇ ਸਾਲ ਚੋਣ ਮੁਹਿੰਮ ਦੌਰਾਨ ਵੀ Trump ਨੇ ਰੱਡ ਨੂੰ ਭੈੜਾ ਕਿਹਾ ਸੀ ਅਤੇ ਚੇਤਾਵਨੀ ਦਿੱਤੀ ਸੀ ਕਿ ਉਹ ਸੰਯੁਕਤ ਰਾਜ ਅਮਰੀਕਾ 'ਚ ਰਾਜਦੂਤ ਵਜੋਂ ਜ਼ਿਆਦਾ ਦੇਰ ਨਹੀਂ ਟਿਕੇਗਾ। ਉਧਰ ਦੂਜੇ ਪਾਸੇ ਵ੍ਹਾਈਟ ਹਾਊਸ ਦੀ ਪ੍ਰੈਸ ਸੈਕਟਰੀ karolineleavitt ਨੇ ਸੋਮਵਾਰ ਨੂੰ ਇੱਕ ਰਿਪੋਰਟਰ ਤੇ ਜਵਾਬੀ ਹਮਲਾ ਕੀਤਾ। ਇਸ ਤੋਂ ਇਲਾਵਾ ਲੇਵਿਟ ਨੇ ਪੱਤਰਕਾਰ ਲਈ ਹੈਰਾਨ ਕਰਨ ਵਾਲੇ ਸ਼ਬਦਾਂ ਦੀ ਵਰਤੋਂ ਕੀਤੀ। ਇਹ ਸਾਰਾ ਮਾਮਲਾ ਅਮਰੀਕੀ ਰਾਸ਼ਟਰਪਤੀ Trump ਦੇ ਐਲਾਨ ਨਾਲ ਸੰਬੰਧਿਤ ਹੈ ਕਿ ਉਹ ਜਲਦੀ ਹੀ ਯੂਕਰੇਨ 'ਚ ਜੰਗ ਨੂੰ ਖਤਮ ਕਰਨ ਤੇ ਚਰਚਾ ਕਰਨ ਲਈ ਪੁਤਿਨ ਨਾਲ ਮੁਲਾਕਾਤ ਕਰਨਗੇ। ਜਦੋਂ ਰਿਪੋਰਟਰ ਨੇ ਇਸ ਮਾਮਲੇ ਬਾਰੇ ਵ੍ਹਾਈਟ ਹਾਊਸ ਦੇ ਪ੍ਰੈਸ ਸੈਕਟਰੀ ਨੂੰ ਸੁਨੇਹਾ ਭੇਜਿਆ, ਪੁੱਛਿਆ ਕਿ ਮੀਟਿੰਗ ਦੀ ਜਗ੍ਹਾ ਕਿਸ ਨੇ ਚੁਣੀ, ਤਾਂ ਲੇਵਿਟ ਨੇ ਜਵਾਬ ਦਿੱਤਾ, ਤੁਹਾਡੀ ਮਾਂ ਨੇ ਇਹ ਚੁਣਿਆ। ਉਸ ਨੇ ਸੋਸ਼ਲ ਮੀਡੀਆ ਤੇ ਇਸ ਦਾ ਇੱਕ ਸਕਰੀਨਸ਼ਾਟ ਵੀ ਪੋਸਟ ਕੀਤਾ, ਜਿਸ ਨਾਲ ਇਹ ਨਵੀਂ ਬਹਿਸ ਛਿੜ ਗਈ। ਇਸ ਪੋਸਟ 'ਚ ਲੇਵਿਟ ਨੇ ਦੋਸ਼ ਲਗਾਇਆ ਕਿ ਉਸ ਦੇ ਸੁਨੇਹੇ ਅਮਰੀਕੀ ਰਾਸ਼ਟਰਪਤੀ Donald Trump ਵਿਰੁੱਧ ਇੱਕ ਡਾਇਰੀ ਵਾਂਗ ਨੇ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਵ੍ਹਾਈਟ ਹਾਊਸ ਦੀ ਪ੍ਰੈਸ ਸੈਕਟਰੀ karolineleavitt ਨੇ ਲਿਖਿਆ ਕਿ ਹਫਿੰਗਟਨ ਪੋਸਟ ਦੀ ਐਸਵੀ ਡੇਟ ਤੱਥਾਂ 'ਚ ਦਿਲਚਸਪੀ ਰੱਖਣ ਵਾਲੀ ਪੱਤਰਕਾਰ ਨਹੀਂ ਹੈ। ਉਹ ਇੱਕ ਖੱਬੇ ਪੱਖੀ ਹੈਕ ਹੈ ਜਿਸ ਨੇ ਸਾਲਾਂ ਤੋਂ ਰਾਸ਼ਟਰਪਤੀ Trump ਤੇ ਲਗਾਤਾਰ ਹਮਲਾ ਕੀਤਾ ਤੇ ਡੈਮੋਕ੍ਰੈਟਿਕ ਗੱਲਬਾਤ ਦੇ ਬਿੰਦੂਆਂ ਨਾਲ ਮੇਰੇ ਫੋਨ ਤੇ ਲਗਾਤਾਰ ਬੰਬਾਰੀ ਕਰਦਾ ਹੈ। ਪੋਸਟ 'ਚ ਲੇਵਿਟ ਨੇ ਅੱਗੇ ਲਿਖਿਆ, ਬਸ ਐਸਵੀ ਡੇਟ ਦੀ ਫੀਡ ਦੇਖੋ, ਇਹ ਇੱਕ Trump ਵਿਰੋਧੀ ਨਿੱਜੀ ਡਾਇਰੀ ਵਾਂਗ ਪੜ੍ਹਦਾ ਹੈ।
ਇਹ ਉਸ ਦੀ ਪੁੱਛਗਿੱਛ ਲਈ ਮੇਰਾ ਪੂਰਾ ਜਵਾਬ ਹੈ। ਕਾਰਕੁਨ ਜੋ ਅਸਲ ਰਿਪੋਰਟਰ ਹੋਣ ਦਾ ਦਿਖਾਵਾ ਕਰਦੇ ਨੇ, ਉਹ ਆਪਣੇ ਕੰਮ ਨੂੰ ਨੁਕਸਾਨ ਪਹੁੰਚਾ ਰਹੇ ਨੇ। ਅਲ ਜਜ਼ੀਰਾ ਦੀ ਇੱਕ ਰਿਪੋਰਟ ਦੇ ਅਨੁਸਾਰ ਰਾਸ਼ਟਰਪਤੀ Trump ਅਤੇ ਰੂਸੀ ਰਾਸ਼ਟਰਪਤੀ ਵਿਚਕਾਰ ਮੁਲਾਕਾਤ ਲਈ ਕੋਈ ਤਾਰੀਖ ਨਿਰਧਾਰਤ ਨਹੀਂ ਕੀਤੀ ਗਈ ਹੈ, ਹਾਲਾਂਕਿ ਇਹ ਆਉਣ ਵਾਲੇ ਹਫ਼ਤਿਆਂ 'ਚ ਹੰਗਰੀ ਦੀ ਰਾਜਧਾਨੀ 'ਚ ਹੋਣ ਦਾ ਵਿਸ਼ਵਾਸ ਹੈ। ਉਸੇ ਰਿਪੋਰਟ 'ਚ ਦਾਅਵਾ ਕੀਤਾ ਗਿਆ ਕਿ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕਿਹਾ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ Donald Trump ਤੇ ਉਹਨਾਂ ਦੇ ਰੂਸੀ ਹਮਰੁਤਬਾ ਪੁਤਿਨ ਵਿਚਕਾਰ ਮੀਟਿੰਗ 'ਚ ਸ਼ਾਮਲ ਹੋਣ ਲਈ ਤਿਆਰ ਨੇ। ਇਹ ਧਿਆਨ ਦੇਣ ਯੋਗ ਹੈ ਕਿ ਸੋਮਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਤਾਂ ਉਹ ਇਸ ਮੀਟਿੰਗ 'ਚ ਹਿੱਸਾ ਲੈਣ ਲਈ ਵੀ ਤਿਆਰ ਹੋਣਗੇ। ਅਮਰੀਕਾ 'ਚ H one B ਵੀਜ਼ਾ ਧਾਰਕਾਂ, ਖਾਸ ਕਰਕੇ ਭਾਰਤੀਆਂ ਲਈ ਮਹੱਤਵਪੂਰਨ ਰਾਹਤ ਹੈ। United States Citizenship and Immigration Services ਨੇ ਸਪਸ਼ਟ ਕੀਤਾ ਹੈ ਕਿ ਹਾਲ ਹੀ 'ਚ ਅੰਤਰਰਾਸ਼ਟਰੀ ਕਾਲਜ ਗ੍ਰੈਜੂਏਟਸ ਨੂੰ Trump ਪ੍ਰਸ਼ਾਸਨ ਦੁਆਰਾ ਪਿਛਲੇ ਮਹੀਨੇ ਲਗਾਈ ਗਈ ਭਾਰੀ ਭਰਕਮ ਇੱਕ ਲੱਖ ਡਾਲਰ ਫੀਸ ਤੋਂ ਛੋਟ ਦਿੱਤੀ ਜਾਵੇਗੀ। ਇਹ ਐਲਾਨ ਰਾਸ਼ਟਰਪਤੀ Trump ਦੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੇ ਗਏ ਵਿਵਾਦਪੂਰਨ ਫੈਸਲੇ ਤੋਂ ਬਾਅਦ ਹੈ, ਜਿਸ ਨੇ ਮਾਲਕਾਂ ਅਤੇ ਵੀਜ਼ਾ ਧਾਰਕਾਂ 'ਚ ਭੰਬਲਭੂਸਾ ਪੈਦਾ ਕਰ ਦਿੱਤਾ ਸੀ। ਵੀਹ ਅਕਤੂਬਰ ਨੂੰ ਜਾਰੀ ਕੀਤੇ ਗਏ ਦਿਸ਼ਾ ਨਿਰਦੇਸ਼ਾਂ 'ਚ U S C I S ਨੇ ਕਿਹਾ ਕਿ ਇਹ ਫੀਸ ਅਮਰੀਕਾ ਦੇ ਅੰਦਰ ਆਪਣਾ ਵੀਜ਼ਾ ਸਟੇਟਸ ਬਦਲਣ ਵਾਲਿਆਂ ਤੇ ਲਾਗੂ ਨਹੀਂ ਹੋਵੇਗੀ। ਇਹ ਛੋਟ ਉਹਨਾਂ ਲੋਕਾਂ ਤੇ ਲਾਗੂ ਨਹੀਂ ਹੋਵੇਗੀ ਜੋ ਆਪਣੀ ਵੀਜ਼ਾ ਸਟੇਟਸ ਨੂੰ ਐਫ ਵਨ ਵਿਦਿਆਰਥੀ ਵੀਜ਼ਾ ਤੋਂ H one B ਸਥਿਤੀ 'ਚ ਬਦਲਣ ਦੀ ਮੰਗ ਕਰ ਰਹੇ ਨੇ ਜਾਂ ਦੇਸ਼ 'ਚ ਆਪਣੀ ਰਿਹਾਇਸ਼ ਵਧਾਉਣ ਦੀ ਮੰਗ ਕਰ ਰਹੇ ਨੇ। ਹਾਲਾਂਕਿ ਇਹ ਫੀਸ ਉਹਨਾਂ ਕਾਮਿਆਂ ਲਈ ਦਾਇਰ ਪਟੀਸ਼ਨਾਂ ਤੇ ਲਾਗੂ ਹੋਵੇਗੀ ਜੋ ਅਮਰੀਕਾ ਤੋਂ ਬਾਹਰ ਨੇ ਜਾਂ ਜਿਨ੍ਹਾਂ ਨੂੰ ਪਟੀਸ਼ਨ ਤੇ ਫੈਸਲਾ ਲੈਣ ਤੋਂ ਪਹਿਲਾਂ ਦੇਸ਼ ਛੱਡਣਾ ਪਵੇਗਾ। U S C I S ਨੇ ਸਪਸ਼ਟ ਕੀਤਾ ਕਿ ਮੌਜੂਦਾ H one B ਵੀਜ਼ਾ ਧਾਰਕਾਂ ਨੂੰ ਅਮਰੀਕਾ ਛੱਡਣ ਜਾਂ ਦੁਬਾਰਾ ਦਾਖਲ ਹੋਣ ਤੋਂ ਨਹੀਂ ਰੋਕਿਆ ਜਾਵੇਗਾ। ਇਹ ਫੀਸ ਸਿਰਫ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਬਾਰਾਂ ਵੱਜ ਕੇ ਇੱਕ ਮਿੰਟ ਤੋਂ ਉਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H one B ਪਟੀਸ਼ਨਾਂ ਤੇ ਲਾਗੂ ਹੋਵੇਗਾ, ਉਹਨਾਂ ਲਾਭਪਾਤਰੀਆਂ ਲਈ ਜੋ ਅਮਰੀਕਾ ਤੋਂ ਬਾਹਰ ਨੇ ਤੇ ਜਿਨ੍ਹਾਂ ਕੋਲ ਵੈਧ H one B ਵੀਜ਼ਾ ਨਹੀਂ ਹੈ। ਇਸ ਤੋਂ ਇਲਾਵਾ ਇਹ ਫੀਸ ਉਦੋਂ ਵੀ ਲਾਗੂ ਹੋਵੇਗੀ ਜੇਕਰ petition consular notification, entry point notification ਜਾਂ ਪ੍ਰੀ ਫਲਾਈਟ ਨਿਰੀਖਣ ਦੀ ਬੇਨਤੀ ਕਰਦੀ ਹੈ। Trump ਪ੍ਰਸ਼ਾਸਨ ਨੇ ਕਿਸੇ ਵੀ ਭੂਮਿਕਾ ਲਈ ਆਮ ਛੋਟ ਦਾ ਐਲਾਨ ਨਹੀਂ ਕੀਤਾ ਹੈ, ਪਰ ਮਾਲਕ ਰਾਸ਼ਟਰੀ ਹਿੱਤ ਛੋਟ ਲਈ ਬੇਨਤੀ ਦਾਇਰ ਕਰ ਸਕਦੇ ਨੇ ਜੇਕਰ ਕੋਈ ਅਮਰੀਕੀ ਨਾਗਰਿਕ ਭੂਮਿਕਾ ਨੂੰ ਭਰਨ ਲਈ ਉਪਲਬਧ ਨਹੀਂ ਹੈ। U S C I S ਨੇ ਇਸ ਫੀਸ ਦੇ ਭੁਗਤਾਨ ਲਈ ਇੱਕ ਆਨਲਾਈਨ ਪੋਰਟਲ ਵੀ ਸਥਾਪਿਤ ਕੀਤਾ ਹੈ। ਇਹ ਦਿਸ਼ਾ ਨਿਰਦੇਸ਼ H one B ਵੀਜ਼ਾ ਫੀਸਾਂ ਦੇ ਆਲੇ-ਦੁਆਲੇ ਦੇ ਭੰਬਲਭੂਸੇ ਨੂੰ ਦੂਰ ਕਰਨ ਲਈ Trump ਪ੍ਰਸ਼ਾਸਨ ਦਾ ਪਹਿਲਾ ਯਤਨ ਹੈ। ਇਹ ਐਫ ਵਨ ਵਿਦਿਆਰਥੀ ਵੀਜ਼ਾ ਅਤੇ ਐਲ ਵਨ ਵੀਜ਼ਾ ਧਾਰਕਾਂ ਨੂੰ ਕਵਰ ਕਰਦਾ ਹੈ, ਕਿਉਂਕਿ ਜਿਹੜੇ ਪਹਿਲਾਂ ਹੀ ਅਮਰੀਕਾ 'ਚ ਹਨ ਉਹਨਾਂ ਨੂੰ ਇੱਕ ਲੱਖ ਡਾਲਰ ਫੀਸ ਦਾ ਭੁਗਤਾਨ ਨਹੀਂ ਕਰਨਾ ਪਵੇਗਾ। ਐਲ ਵਨ ਵੀਜ਼ਾ ਬਹੁਰਾਸ਼ਟਰੀ ਕੰਪਨੀਆਂ ਨੂੰ ਆਪਣੇ ਵਿਦੇਸ਼ੀ ਦਫ਼ਤਰਾਂ ਤੋਂ ਕਰਮਚਾਰੀ ਨੂੰ ਅਮਰੀਕੀ ਦਫ਼ਤਰਾਂ 'ਚ ਤਬਦੀਲ ਕਰਨ ਦੀ ਆਗਿਆ ਦਿੰਦਾ ਹੈ।
ਜਦਕਿ ਐਫ ਵਨ ਵੀਜ਼ਾ ਉਹਨਾਂ ਵਿਦੇਸ਼ੀ ਵਿਦਿਆਰਥੀਆਂ ਲਈ ਹਨ ਜੋ ਅਮਰੀਕਾ 'ਚ ਪੂਰਾ ਸਮਾਂ ਪੜ੍ਹਾਈ ਕਰਨਾ ਚਾਹੁੰਦੇ ਨੇ। ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਵੀਜ਼ਾ ਸਥਿਤੀ ਬਦਲਣ ਵਾਲੇ ਕਿਸੇ ਵੀ ਵਿਅਕਤੀ ਨੂੰ ਇਹ ਫੀਸ ਨਹੀਂ ਦੇਣੀ ਪਵੇਗੀ। ਪ੍ਰਸ਼ਾਸਨ ਦਾ ਦਾਅਵਾ ਹੈ ਕਿ ਇਹ ਫੀਸ ਤਕਨਾਲੋਜੀ ਖੇਤਰ ਦੁਆਰਾ ਵਿਆਪਕ ਤੌਰ ਤੇ ਵਰਤੇ ਜਾਣ ਵਾਲੇ H one B programme ਦੀ ਦੁਰਵਰਤੋਂ ਨੂੰ ਰੋਕੇਗੀ, ਪਰ ਕਾਨੂੰਨੀ ਚੁਣੌਤੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਬਹੁਤ ਸਾਰੇ ਅਮਰੀਕੀ ਉਦਯੋਗਾਂ 'ਚ ਕਿਰਤ ਜ਼ਰੂਰਤਾਂ ਨੂੰ ਪੂਰਾ ਕਰਨ 'ਚ ਰੁਕਾਵਟ ਪਾਵੇਗੀ। ਰਾਸ਼ਟਰਪਤੀ Donald Trump ਨੇ ਵ੍ਹਾਈਟ ਹਾਊਸ ਦੇ ਪੂਰਬੀ ਵਿੰਗ ਨੂੰ ਢਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਡੇਢ ਸੌ ਸਾਲ ਪੁਰਾਣਾ ਇੱਕ ਨਵਾਂ ਵੱਡਾ ਤੇ ਸ਼ਾਨਦਾਰ ਰਾਸ਼ਟਰਪਤੀ ਬਾਲਰੂਮ ਬਣਾਉਣ ਦਾ ਸੁਪਨਾ ਪੂਰਾ ਕੀਤਾ ਜਾ ਸਕੇ। ਟਰੰਪ ਦੇ ਅਨੁਸਾਰ ਵ੍ਹਾਈਟ ਹਾਊਸ 'ਚ ਇੱਕ ਬਾਲਰੂਮ ਹੋਣ ਦਾ ਵਿਚਾਰ ਡੇਢ ਸੌ ਸਾਲ ਤੋਂ ਵੱਧ ਸਮੇਂ ਤੋਂ ਅਮਰੀਕੀ ਰਾਸ਼ਟਰਪਤੀਆਂ ਦਾ ਸੁਪਨਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਨਵਾਂ ਬਾਲਰੂਮ ਰਾਜ ਦੇ ਦੌਰਿਆਂ, ਵੱਡੇ ਇਕੱਠਾਂ ਅਤੇ ਅਧਿਕਾਰਤ ਸਮਾਗਮਾਂ ਲਈ ਵਰਤਿਆ ਜਾਵੇਗਾ। ਪ੍ਰੋਜੈਕਟ ਦੇ ਹਿੱਸੇ ਵਜੋਂ ਵ੍ਹਾਈਟ ਹਾਊਸ ਦੇ ਪੂਰਬੀ ਵਿੰਗ ਨੂੰ ਪੂਰੀ ਤਰ੍ਹਾਂ ਆਧੁਨਿਕ ਬਣਾਇਆ ਜਾ ਰਿਹਾ ਹੈ ਤਾਂ ਜੋ ਨਵੇਂ ਬਾਲਰੂਮ ਲਈ ਰਸਤਾ ਬਣਾਇਆ ਜਾ ਸਕੇ। ਟਰੰਪ ਨੇ ਸਪਸ਼ਟ ਕੀਤਾ ਹੈ ਕਿ ਉਹ ਇਸ ਪ੍ਰੋਜੈਕਟ ਲਈ ਆਪਣੇ ਨਿੱਜੀ ਫੰਡਾਂ ਦੀ ਵਰਤੋਂ ਕਰ ਰਹੇ ਨੇ ਤੇ ਇਸ ਦਾ ਅਮਰੀਕੀ ਟੈਕਸ ਦਾਤਾਵਾਂ ਤੇ ਕੋਈ ਖਰਚਾ ਨਹੀਂ ਆਵੇਗਾ। ਉਹਨਾਂ ਕਿਹਾ ਕਿ ਇਸ ਨੂੰ ਬਹੁਤ ਸਾਰੇ ਉਦਾਰ ਦੇਸ਼ ਭਗਤਾਂ ਅਤੇ ਅਮਰੀਕੀ ਕੰਪਨੀਆਂ ਦੁਆਰਾ ਵੀ ਨਿੱਜੀ ਤੌਰ ਤੇ ਫੰਡ ਦਿੱਤਾ ਜਾ ਰਿਹਾ ਹੈ। ਸੀ ਐਨ ਐਨ ਦੀ ਰਿਪੋਰਟ ਅਨੁਸਾਰ ਨਵਾਂ ਬਾਲਰੂਮ ਨੱਬੇ ਹਜ਼ਾਰ ਵਰਗ ਫੁੱਟ ਦਾ ਹੋਵੇਗਾ ਤੇ ਟਰੰਪ ਦੇ ਦੋ ਸੌ ਮਿਲੀਅਨ ਅਮਰੀਕੀ ਡਾਲਰ ਦੇ ਨਵੀਨੀਕਰਨ ਪਹਿਲਕਦਮੀ ਦਾ ਹਿੱਸਾ ਹੈ। ਇਹ ਵ੍ਹਾਈਟ ਹਾਊਸ ਦੀ ਵੱਡੇ ਸਮਾਗਮਾਂ ਦੀ ਮੇਜ਼ਬਾਨੀ ਕਰਨ ਦੀ ਸਮਰੱਥਾ ਨੂੰ ਵਧਾਉਣ ਲਈ ਤਿਆਰ ਕੀਤਾ ਗਿਆ ਹੈ। ਟਰੰਪ ਨੇ ਇਸ ਬਹੁਤ ਜ਼ਰੂਰੀ ਪ੍ਰੋਜੈਕਟ ਨੂੰ ਸ਼ੁਰੂ ਕਰਨ ਵਾਲੇ ਪਹਿਲੇ ਰਾਸ਼ਟਰਪਤੀ ਹੋਣ ਤੇ ਮਾਣ ਪ੍ਰਗਟਾਇਆ। ਰਾਸ਼ਟਰਪਤੀ Donald Trump ਨੇ ਕਿਹਾ ਕਿ ਜੇਕਰ ਉਹ ਦੱਖਣੀ ਕੋਰੀਆ 'ਚ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ 'ਚ ਚੀਨੀ ਰਾਸ਼ਟਰਪਤੀ ਨਾਲ ਮੁਲਾਕਾਤ ਕਰਦੇ ਨੇ ਤਾਂ ਉਹਨਾਂ ਨੂੰ ਸ਼ਾਨਦਾਰ ਸੌਦੇ ਦੀ ਉਮੀਦ ਹੈ। ਟਰੰਪ ਨੇ ਕਿਹਾ ਕਿ ਚੀਨ ਅਮਰੀਕਾ ਲਈ ਬਹੁਤ ਸਤਿਕਾਰ ਰੱਖਦਾ ਹੈ ਤੇ ਜਦੋਂ ਉਹ ਸ਼ੀ ਜਿਨਪਿੰਗ ਨੂੰ ਮਿਲਣਗੇ ਤਾਂ ਉਹਨਾਂ ਨੂੰ ਸ਼ਾਨਦਾਰ ਸੌਦੇ ਦੀ ਉਮੀਦ ਹੈ। ਅਮਰੀਕੀ ਰਾਸ਼ਟਰਪਤੀ ਦੀਆਂ ਟਿੱਪਣੀਆਂ ਸਮਾਰਟਫੋਨ, ਲੜਾਕੂ ਜਹਾਜ਼ਾਂ, ਇਲੈਕਟ੍ਰਿਕ ਵਾਹਨਾਂ ਅਤੇ ਹੋਰ ਬਹੁਤ ਕੁਝ 'ਚ ਵਰਤੇ ਜਾਣ ਵਾਲੇ ਦੁਰਲੱਭ ਧਰਤੀ ਉਤਪਾਦਾਂ ਤੇ ਬੀਜਿੰਗ ਦੇ ਵਧੇ ਹੋਏ ਨਿਰਯਾਤ ਨਿਯੰਤਰਣਾਂ ਤੇ ਨਾਰਾਜ਼ਗੀ ਪ੍ਰਗਟ ਕਰਨ ਤੋਂ ਬਾਅਦ ਆਈਆਂ ਨੇ। ਟਰੰਪ ਨੇ ਇਹ ਟਿੱਪਣੀਆਂ ਆਸਟ੍ਰੇਲੀਅਨ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦੀ ਵ੍ਹਾਈਟ ਹਾਊਸ ਦੀ ਸਰਕਾਰੀ ਰਿਹਾਇਸ਼ ਦੇ ਦਫ਼ਤਰ 'ਚ ਮੇਜ਼ਬਾਨੀ ਕਰਦੇ ਹੋਏ ਕੀਤੀਆਂ। ਅਮਰੀਕਾ ਨੇ ਆਸਟ੍ਰੇਲੀਆ ਨਾਲ ਇੱਕ ਦੁਰਲੱਭ ਧਰਤੀ ਸਮਝੌਤੇ ਤੇ ਹਸਤਾਖਰ ਕੀਤੇ ਨੇ ਤੇ ਉਹਨਾਂ ਨੇ ਸੰਭਾਵਨਾ ਪ੍ਰਗਟ ਕੀਤੀ ਹੈ ਕਿ ਅਮਰੀਕੀ ਸਹਿਯੋਗ ਨਾਲ ਇਹ ਸਮਝੌਤਾ ਮਹੱਤਵਪੂਰਨ ਖਣਿਜਾਂ ਦੀ ਪ੍ਰੋਸੈਸਿੰਗ ਤੇ ਚੀਨ ਦੇ ਏਕਾ ਅਧਿਕਾਰ ਨੂੰ ਖਤਮ ਕਰ ਦੇਵੇਗਾ। ਟਰੰਪ ਨੇ ਕਿਹਾ, ਮੈਨੂੰ ਲੱਗਦਾ ਹੈ ਕਿ ਅਸੀਂ ਚੀਨ ਨਾਲ ਇੱਕ ਸ਼ਾਨਦਾਰ ਸੌਦਾ ਕਰਨ ਜਾ ਰਹੇ ਹਾਂ। ਇਹ ਇੱਕ ਵੱਡਾ ਵਪਾਰ ਸੌਦਾ ਹੋਵੇਗਾ। ਇਹ ਦੋਵਾਂ ਦੇਸ਼ਾਂ ਲਈ ਬਹੁਤ ਵਧੀਆ ਹੋਵੇਗਾ ਅਤੇ ਇਹ ਪੂਰੀ ਦੁਨੀਆ ਲਈ ਬਹੁਤ ਵਧੀਆ ਹੋਵੇਗਾ। ਜਦੋਂ ਚੀਨ ਦੇ ਪ੍ਰਭਾਵ ਬਾਰੇ ਪੁੱਛਿਆ ਗਿਆ ਤਾਂ ਟਰੰਪ ਨੇ ਕਿਹਾ ਕਿ ਬੀਜਿੰਗ ਨੇ ਸਾਨੂੰ ਦੁਰਲੱਭ ਧਰਤੀ ਉਤਪਾਦਾਂ ਦੀ ਧਮਕੀ ਦਿੱਤੀ ਤੇ ਮੈਂ ਉਹਨਾਂ ਨੂੰ ਟੈਰਿਫ ਦੀ ਧਮਕੀ ਦਿੱਤੀ। ਉਹਨਾਂ ਅੱਗੇ ਕਿਹਾ ਕਿ ਉਸ ਦੇ ਸ਼ੀ ਜਿਨਪਿੰਗ ਨਾਲ ਚੰਗੇ ਸਬੰਧ ਨੇ ਤੇ ਉਹ ਇੱਕ ਬਹੁਤ ਹੀ ਨਿਰਪੱਖ ਸੌਦੇ ਤੇ ਪਹੁੰਚਣ ਦੀ ਉਮੀਦ ਕਰਦੇ ਨੇ। ਸਾਰਿਆਂ ਦੀਆਂ ਨਜ਼ਰਾਂ ਟਰੰਪ ਅਤੇ ਸ਼ੀ ਵਿਚਕਾਰ ਇੱਕ ਸੰਭਾਵੀ ਮੁਲਾਕਾਤ ਤੇ ਨੇ, ਕਿਉਂਕਿ ਕਿਸੇ ਵੀ ਸਮਝੌਤੇ ਤੇ ਪਹੁੰਚਣ 'ਚ ਅਸਫਲਤਾ ਨਾ ਸਿਰਫ ਦੋ ਮਹਾਸ਼ਕਤੀਆਂ ਵਿਚਕਾਰ ਸਬੰਧਾਂ ਨੂੰ ਅਸਥਿਰ ਕਰਨ ਦਾ ਜੋਖਮ ਲਵੇਗੀ, ਸਗੋਂ ਵਿਸ਼ਵ ਅਰਥ ਵਿਵਸਥਾ ਨੂੰ ਵੀ ਨੁਕਸਾਨ ਹੋ ਸਕਦਾ ਹੈ। ਟਰੰਪ ਨੇ ਪੁਸ਼ਟੀ ਕੀਤੀ ਕਿ ਉਹ ਇਸ ਮਹੀਨੇ ਦੱਖਣੀ ਕੋਰੀਆ 'ਚ ਹੋ ਰਹੇ ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਦੌਰਾਨ ਸ਼ੀ ਜਿਨਪਿੰਗ ਨਾਲ ਮੁਲਾਕਾਤ ਕਰਨਗੇ। ਏਸ਼ੀਆ ਪ੍ਰਸ਼ਾਂਤ ਆਰਥਿਕ ਸਹਿਯੋਗ ਸੰਮੇਲਨ ਇੱਕੀ ਅਰਥ ਵਿਵਸਥਾਵਾਂ ਦਾ ਸਮੂਹ ਹੈ। ਹਾਲਾਂਕਿ ਚੀਨ ਨੇ ਸ਼ੀ ਜਿਨਪਿੰਗ ਦੀ ਦੱਖਣੀ ਕੋਰੀਆ ਫੇਰੀ ਦੀਆਂ ਯੋਜਨਾਵਾਂ ਦਾ ਐਲਾਨ ਨਹੀਂ ਕੀਤਾ, ਪਰ ਫੇਰੀ ਦੀ ਤਰੀਕ ਨੇੜੇ ਆਉਣ ਤੇ ਅਜਿਹੀ ਜਾਣਕਾਰੀ ਸਾਹਮਣੇ ਆਉਣਾ ਅਸਾਧਾਰਨ ਨਹੀਂ ਹੈ। ਅਮਰੀਕੀ ਗ੍ਰੈਂਡ ਮਾਸਟਰ ਡੇਨੀਅਲ ਨਾਰੋਦਿਸਕੀ ਦੀ ਉਨੱਤੀ ਸਾਲ ਦੀ ਉਮਰ 'ਚ ਮੌਤ ਹੋ ਗਈ। ਆਨਲਾਈਨ ਉਸ ਦੇ ਕਈ ਫਾਲੋਅਰਸ ਸਨ। ਸ਼ਾਰਲਟ, ਨਾਰਥ ਕੈਰੋਲਾਈਨਾ 'ਚ chess academy Charlotte chess centre, ਜਿੱਥੇ ਨਾਰੋਦਿਸਕੀ ਹੈੱਡ ਕੋਚ ਸੀ, ਨੇ ਸੋਮਵਾਰ ਨੂੰ ਉਸ ਦੀ ਮੌਤ ਸੰਬੰਧੀ ਬਿਆਨ ਜਾਰੀ ਕੀਤਾ। ਇਸ ਬਿਆਨ 'ਚ ਇਹ ਨਹੀਂ ਦੱਸਿਆ ਗਿਆ ਕਿ ਉਸ ਦੀ ਮੌਤ ਕਿਵੇਂ ਤੇ ਕਿੱਥੇ ਹੋਈ। ਨਾਰੋਦਿਤਸਕੀ ਦਾ ਜਨਮ ਤੇ ਪਰਵਰਿਸ਼ ਸੈਨ ਫਰਾਂਸਿਸਕੋ ਦੇ ਬੇ ਏਰੀਆ 'ਚ ਹੋਇਆ। ਉਸ ਨੇ ਛੇ ਸਾਲ ਦੀ ਉਮਰ 'ਚ ਹੀ ਚੈਸ ਸਿੱਖਣੀ ਸ਼ੁਰੂ ਕਰ ਦਿੱਤੀ ਸੀ। ਉਸ ਨੇ ਗ੍ਰੈਂਡ ਮਾਸਟਰ ਦਾ ਖਿਤਾਬ ਵੀ ਜਿੱਤਿਆ। ਉਧਰ ਦੂਜੇ ਪਾਸੇ ਐਨ ਐਫ ਐਲ ਦੇ ਸਾਬਕਾ ਸਟਾਰ ਖਿਡਾਰੀ ਡਗ ਮਾਰਟਿਨ ਦੀ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੌਤ ਹੋ ਗਈ। ਉਹ ਛੱਤੀ ਸਾਲ ਦਾ ਸੀ। ਮਾਰਟਿਨ ਦੀ ਮੌਤ ਦੀ ਖਬਰ ਪਹਿਲੀ ਵਾਰ ਉੱਨੀ ਅਕਤੂਬਰ ਐਤਵਾਰ ਨੂੰ ਸਾਹਮਣੇ ਆਈ, ਪਰ ਮਾਰਟਿਨ ਦੇ ਪਰਿਵਾਰ ਨੇ ਦੱਸਿਆ ਕਿ ਉਸ ਦੀ ਮੌਤ ਇੱਕ ਦਿਨ ਪਹਿਲਾਂ ਹੋਈ। ਅਜੇ ਤੱਕ ਮਾਰਟਿਨ ਦੀ ਮੌਤ ਦੇ ਕਾਰਨਾਂ ਦਾ ਵੀ ਪਤਾ ਨਹੀਂ ਲੱਗ ਸਕਿਆ। ਉਸ ਦੀ ਮੌਤ ਦੇ ਸਬੰਧ 'ਚ ਜਾਂਚ ਚੱਲ ਰਹੀ ਹੈ। ਇਸ ਗੱਲ ਦੀ ਪੁਸ਼ਟੀ ਜ਼ਰੂਰ ਹੋਈ ਹੈ ਕਿ ਮਾਰਟਿਨ ਦੀ ਮੌਤ ਓਕਲੈਂਡ ਪੁਲਿਸ ਦੀ ਹਿਰਾਸਤ 'ਚ ਹੋਈ ਹੈ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਜਿਸ ਸਮੇਂ ਉਹ ਪਹਿਲੀ ਵਾਰੀ ਮਾਰਟਿਨ ਦੇ ਸੰਪਰਕ 'ਚ ਆਏ, ਉਦੋਂ ਉਹ ਮੈਡੀਕਲ ਐਮਰਜੈਂਸੀ 'ਚ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.